ਲੋ ਵੀ ਜੂਸ ਪੀਣ ਰੁਕੇ ਸੀ ਤੇ ਮੈਨੂੰ ਨਹੀਂ ਪਤਾ ਸੀ ਵੀ ਆਹ ਬੰਦਾ ਟੱਕਰੂਗਾ ਮੂਹਰੇ, ਇਹ ਪਤੰਦਰ। ਇਹਨੇ ਪਿੰਡ ਵੀ ਨਹੀਂ ਕੋਈ ਕੰਮ ਛੱਡਿਆ ਜਾਂ ਤੇ ਇੱਥੇ ਵੇਖੀ ਚਿਣ ਚਿਣ ਕੇ ਸਿੱਟੀ ਜਾਂਦਾ।
ਉਹ ਉਹ ਹੈ ਉਹ ਆ ਕੀ ਹੈ ਤੇ ਕੀ ਆ?
ਕੀ ਯਾਰ ਬਾਈ ਤੂੰ,
ਤੂੰ ਵੀ ਕੈਮਰਾ ਚੱਕ ਕੇ ਕਿੱਧਰ ਕੀ ਆ? ਤੂੰ ਕਿੱਧਰ ਫਿਰਦਾ?
ਮੈਂ ਤਾਂ ਤੈਨੂੰ ਵੇਖ ਕੇ ਗੱਡੀ ਰੋਕ ਲਈ ਹੋਵੇ ਸਾਹਮਣੇ
ਤੇ ਗੱਡੀ ਰੋਕ ਲਈ, ਤੂੰ ਜੂਸ ਪੀਣਾ?
ਸੈਕਟਰ ਸਤਾਹਠ ਚ। ਤੂੰ ਕਿੱਧਰ ਇੱਧਰ ਲਾਈ ਫਿਰਦਾ ਰੇੜੀ?
ਕੋਈ ਫਲ ਫਰੂਟ ਲੈਣਾ?
ਪਿੰਡ ਦੇ ਤੈਨੂੰ ਭਾਲੀ ਜਾਂਦੇ ਆ
ਤੂੰ ਕਰਨ ਕੀ ਆਇਆ ਇੱਥੇ ਮੇਰੇ ਕੋਲੇ?
ਤੇ ਮੈਂ ਤੈਨੂੰ ਸਿਆਣ ਲਿਆ, ਪਿੰਡ ਦਾ ਬੰਦਾ, ਤੇਰੇ ਪਿੰਡ ਤੇ ਲਾ ਪਤਾ ਲਿਖਾਈ ਬੈਠਾ ਤੈਨੂੰ।
ਉਹ ਸਿਆਣ ਲਿਆ ਮੈਂ ਲਿਆ। ਹੁਣ ਤੂੰ ਆ ਪਹਿਲਾਂ ਤਾਂ ਯਾਰ ਵੀਡੀਓ ਬੰਦ ਕਰ।
ਕਿਉਂ ਕਰਾਂ ਬੰਦ ਯਾਰ ਬਾਈ ਯਾਰ?
ਨਹੀਂ ਤੂੰ ਹੁਣ ਜੂਸ ਪੀਣਾ
ਜੂਸ ਪਿਆਉਣ ਲੱਛਣ ਤੇਰੇ ਪਿਆ ਦੇਂਗਾ?
ਯਾਰ? ਲੈ ਤੂੰ ਕਮਾਲ ਆ ਯਾਰ ਬਾਈ ਯਾਰ।
ਤੂੰ ਪਿੰਡ ਦਾ ਬੰਦਾ, ਤੂੰ ਗੱਡੀ 'ਚ ਉਤਰ ਕੇ ਮਾਨ ਸਨਮਾਨ ਕਰ ਮੇਰਾ ਯਾਰ।
ਤੇ ਪਿੰਡ ਦਾ ਮਾਨ ਸਨਮਾਨ ਤੂੰ ਆ ਕਿਹੜਾ ਮਾਨ ਸਨਮਾਨ ਕਰੀ ਨਾ?
ਵੀ ਪਿੰਡ ਦਾ ਬੰਦਾ ਆਇਆ, ਘਰ ਦੇ ਤੈਨੂੰ ਆਖੀ ਜਾਂਦੇ ਵੀ ਕਿੱਧਰ ਗਿਆ ਕਿੱਧਰ ਗਿਆ ਮੁੰਡਾ, ਤੂੰ ਇੱਥੇ ਆਰਾਮ ਨਾਲ ਅੰਗੂਰ ਚੁਣੀ ਨਾ।
ਤੂੰ ਬਾਈ ਫਲ ਫਰੂਟ ਲੈਣਾ, ਜੂਸ ਪੀਣਾ ਪੀਲਾ, ਨਹੀਂ ਤੁਰਦਾ ਬਣ ਇੱਥੋਂ ਮੇਰੀ ਦੁਕਾਨ ਤੋਂ, ਮੈਂ ਤੈਨੂੰ ਦੱਸਤਾ।
ਆਹ ਕੰਮ ਫਿਰ ਕੀ ਚਲਾਇਆ ਹੋਣਾ?
ਯਾਰ ਮੈਂ ਚਲਾਇਆ, ਮੈਂ ਆਪਦੀ ਮਿਹਨਤ ਕਰਦਾ, ਇਹ ਕਿੱਡੀ ਗੱਲ ਆ? ਕੰਮ ਕੰਮ ਆ ਮੇਰਾ ਯਾਰ।
ਇਹ ਮਿਹਨਤ ਆ?
ਮੈਂ ਤੂੰ ਨਾ ਬੰਦ ਕਰ ਲੈ। ਮੈਂ
ਰਾਏ ਪੈਣਾ ਪੁਣਾ ਕਿੱਥੇ ਉਹਨਾਂ ਤੂੰ
ਮੈਂ ਸੜਕ ਤੇ ਪੈਣਾ ਯਾਰ, ਮੇਰਾ ਘਰ ਬਾਹਰ ਫਲੈਟ ਲਿਆ ਇੱਥੇ ਵਧੀਆ ਮੇਰਾ।
ਹੋਰ? ਅੱਛਾ, ਲੱਗਦਾ ਤਾਂ ਹੈ ਨਹੀਂ, ਤੇ ਲੱਛਣ ਤਾਂ ਹੈ ਨਹੀਂ ਯਾਰ ਕੋਈ।
ਹਾਂ ਯਾਰ ਨਹੀਂ ਤੇ ਤੁਹਾਨੂੰ ਜ਼ਰੂਰੀ ਆ ਵੀ ਤਗੜੇ ਤਗੜੇ ਜਿਹੜੇ ਮੰਨ ਕੇ ਚੱਲੋ ਉਹ ਲੈਂਦੇ ਆ ਆਪਾਂ ਦੁਕਾਨਾਂ ਸ਼ੋਰੂਮ ਬਣਾਉਂਦੇ ਆ, ਉਹੀ ਉਹੀ ਫਲੈਟਾਂ 'ਚ ਰਹਿੰਦੇ ਆ।
ਅੱਜ ਅੱਜ ਕੱਲ ਜਿਹੜਾ ਜਿਹੜਾ ਇੱਥੇ ਆਉਂਦਾ ਚੰਗਾ ਸ਼ੋਰੂਮ ਖੋਲਦਾ, ਚੰਗਾ ਪਲਾਨ ਪਲਾਂਟ ਲੈਂਦਾ, ਫਲੈਟ ਲੈਂਦਾ,
ਬਾਈ ਜੀ ਚੰਗਾ ਸ਼ੋਰੂਮ ਨਹੀਂ, ਇਹ ਮਾੜੀ ਗੱਲ ਨਹੀਂ ਕਿ ਮੈਂ ਫਲ ਫਰੂਟ ਇੱਧਰ ਸਫਾਈ ਵੇਖ ਪਹਿਲਾਂ ਦਿਖਾ ਇੱਧਰ। ਇਹ ਬਈਆਂ ਤੋਂ ਖਾਣ ਖਾਣ ਗੱਜ ਗਏ ਤੁਸੀਂ, ਸਮਝ ਗਿਆ?
ਗਾਹਕ ਤਾਂ ਕੋਈ ਹੈ ਨਹੀਂ।
ਗਾਹਕ ਅੱਗੇ ਨਹੀਂ ਪਤੰਦਰਾ ਹੋਵੇ। ਪੰਜਾਬੀ ਬੰਦੇ ਮੇਰੇ ਕੋਲੇ ਕਿੰਨੇ ਆਉਂਦੇ ਆ।
ਅੱਛਾ,
ਚੱਜ ਦਾ ਖਾਣ ਗਿੱਜ ਜੋ ਚੱਜ ਦਾ, ਜਿਹੜੀ ਸਫਾਈ ਆ ਨਾ ਬਾਈ, ਸਫਾਈ
ਨਹੀਂ ਘਰਦਿਆਂ ਨੂੰ ਫਿਰ ਕਿਉਂ ਨਹੀਂ ਦੱਸ ਕੇ ਆਇਆ ਤੂੰ ਬਈ ਮੈਂ ਆਇਆ ਇੱਥੇ? ਘਰ ਦੇ ਫਿਕਰ ਕਰਦੇ ਤੇਰਾ, ਤੂੰ ਨਾ ਤੇਰਾ ਪਿੰਡ ਦੇ ਬਣ।
ਕਰਦੇ ਬਾਈ ਕੰਮ ਕਰਨ ਨਹੀਂ ਦਿੰਦੇ। ਤੇਰੇ ਵਰਗੇ ਉੱਥੇ ਪਿੰਡ 'ਚ ਕਹਿੰਦੇ ਇਹ ਰੇੜੀ ਲਾਉਂਦਾ, ਰੇੜੀ ਲਾਉਂਦਾ, ਤੇਰੇ ਵਰਗੇ ਐਂ ਕਹਿੰਦੇ ਆ, ਤਾਂ ਨਹੀਂ ਦੱਸ ਗਿਆ ਮੈਂ।
ਹਾਂ,
ਆ ਵੀਡੀਓ ਨਾ ਪਾ ਦੀ, ਮੈਂ ਤੁਹਾਨੂੰ ਦੱਸਤਾ, ਮੈਂ ਉਹਦਾ ਵਧੀਆ ਮਹਾਰਾਜ ਦੀ ਕਿਰਪਾ ਸੈੱਟ ਆ ਮੈਂ ਯਾਰ।
ਚੋਰੀ ਆਇਆ ਫਿਰ ਤੂੰ, ਦੱਸ ਕੇ ਦੱਸ ਕੇ ਨਹੀਂ ਆਇਆ ਨਾ।
ਬਾਈ ਚੋਰੀ ਲਾਲਾ ਕੁਛ ਲਾਲਾ, ਮੈਂ ਤਾਂ ਕੰਮ ਕਰੂੰਗਾ, ਮੈਨੂੰ ਕਿਸੇ ਦੀ ਸ਼ਰਮ ਨਹੀਂ। ਹੁਣ ਤੂੰ ਭਾਵੇਂ ਪਾਉਣੀ ਆ ਤਾਂ ਫਿਰ ਪਾ ਵੀ ਦੇਈ, ਐਡਾ ਵੀ ਕੋਈ ਚੱਕਰ ਨਹੀਂ ਗਾ
ਨਹੀਂ ਕੰਮ ਦਾ ਤੇਰਾ ਘੈਂਟ ਆ ਯਾਰ ਮੁੰਡਿਆ, ਗੁੱਸੇ ਨਾ ਹੋਈ, ਕੰਮ ਦਾ ਤੇਰਾ ਘੈਂਟ ਆ।
ਬਾਈ। ਘੈਂਟ ਆਖੋਗੇ ਜਦੋਂ ਹੁਣ ਤੁਹਾਨੂੰ ਮੈਂ ਤੈਨੂੰ ਲਿਆ ਫਲੈਟ 'ਚ ਵਾੜਿਆ, ਜੂਸ ਪਿਆਉਂਗਾ।
ਤੂੰ ਜੂਸ ਨਹੀਂ ਪਿਆ, ਇਹ ਗੱਲ ਮਾੜੀ ਹੈ। ਜਦ ਮਨ ਨਹੀਂ ਕਰਦਾ ਤੂੰ ਬੰਦੇ ਦਾ ਕੰਮ ਤੇਰਾ ਲੱਖ ਚੱਲੇ ਇੱਥੇ, ਕਿੰਨੇ ਲੱਖ ਸਫਾਈ ਰੱਖ ਲਾ ਤੂੰ।
ਤੇਰੇ ਲੱਛਣ ਹੈ ਨਹੀਂ ਸੀ ਤੇਰੇ ਜੂਸ ਪੀਣ ਵਾਲੇ, ਤੇਰੇ ਲੱਛਣ ਨਹੀਂ ਸੀ। ਤੂੰ ਆਪਦੇ ਨੇ ਇਹ ਨੀਵਾਂ ਵਿਖਾਉਣ ਵਾਸਤੇ ਮੈਨੂੰ ਵੀਡੀਓ ਬਣਾਈ ਸੀ। ਤੇਰਾ ਇਹ ਕੰਮ ਸੀ ਨਾ, ਤੇਰੇ ਲੱਛਣ ਹੈ ਨਹੀਂ ਸੀ।
ਅੱਛਾ, ਮੈਂ ਤਾਂ ਤੈਨੂੰ ਪਿੰਡ ਦਾ ਬੰਦਾ ਸਹਿਣ ਕੇ ਵੇਖ ਲਿਆ ਮੈਂ।
ਤੈਨੂੰ ਜੂਸ ਵੀ ਪਿਆਉਣੇ, ਤੇਰੀ ਤੇਰਾ ਮਾਣ ਇੱਜ਼ਤ ਸਾਰਾ ਕੁਝ ਕਰਨਾ ਸੀ, ਪਰ ਤੇਰੇ ਲੱਛਣ ਹੀ ਹੈ ਨਹੀਂ ਸੀਗੇ।
ਗੱਡੀ ਸਾਹਮਣੇ ਵੀ ਸਟਾਲ ਹੈਗੀ ਆ ਫਰੂਟ ਦੀ ਉਧਰ ਵੀ, ਪਰ ਮੈਂ ਤੈਨੂੰ ਵੇਖ ਕੇ ਰੁਕਿਆ ਸੀਗਾ।
ਆਇਆ ਤਾਂ ਤੂੰ ਹੋਰ ਵੇ ਨਾਲ ਹੀ ਸੀ, ਪਰ ਹੁਣ ਚੱਲ ਤੇਰਾ ਜਿਹੜਾ ਮਾਣ ਤਾਣਾ ਕਰੂੰਗਾ।
ਹਾਂ,
ਪਰ ਮੈਂ ਤੈਨੂੰ ਇੱਕ ਗੱਲ ਕਹਿ ਦੇਣਾ ਬਾਈ, ਜ਼ਰੂਰੀ ਨਹੀਂ ਮੋਹਾਲੀ ਵਰਗੇ ਸ਼ਹਿਰ 'ਚ ਤੈਨੂੰ ਐਂ ਲੱਗੇ ਖਣੀ ਵੀ ਜਿਹੜੀਆਂ ਵੱਡੇ ਵੱਡੇ ਸ਼ੋਰੂਮ ਬਣਾ ਕੇ ਪੈਸੇ ਕਮਾਏ ਜਾਂਦੇ ਆ। ਬਾਈ ਵਧੀਆ ਕੰਮ ਚੱਲਦਾ, ਵਧੀਆ ਗਾਹਕ ਪੈਂਦਾ। ਮੈਂ ਤਾਂ ਬਾਈ ਤਾਂ ਕਹੂੰਗਾ ਵੀ ਕਿਉਂਕਿ ਸਫਾਈ ਪੂਰੀ ਹੈ ਇੱਥੇ ਮੇਰੀ ਪੰਜਾਬੀ ਬੰਦੇ ਦੀ।
ਸਫਾਈ ਤੇਰੀ ਪੂਰੀ ਆ ਤੇ ਤੂੰ ਐ ਮੈਨੂੰ ਦਿਖਾਉਣਾ ਨਹੀਂ ਚਾਹੁੰਦਾ ਆਪਦਾ ਕੰਮ, ਆਪਦੇ ਮਨ ਚੋਂ ਖੁਸ਼ ਕਰਦਾ, ਦਿਲ ਹੋ ਕੇ ਖੁਸ਼ ਹੋ ਕੇ।
ਬਾਈ ਮੈਂ ਕਰਦਾ, ਮੈਂ ਦਿੰਦਾ ਵੀ ਇਹ ਕਹਿਣਾ ਚਾਹੁੰਦਾ ਜਿੰਨੇ ਪੰਜਾਬੀ ਮੁੰਡੇ ਆ ਨਾ ਬਾਈ, ਆਪਦਾ ਕੰਮ ਕਰੋ, ਕੋਈ ਸ਼ਰਮ ਵਾਲੀ ਗੱਲ ਨਹੀਂ।
ਹੂੰ
ਸਫਾਈ ਸਭ ਤੋਂ ਵੱਧ ਪੰਜਾਬੀ ਦੇ ਹੱਥ ਦੀ ਹੋਊਗੀ। ਇਹ ਤੁਹਾਨੂੰ ਤੁਸੀਂ ਵੀ ਕਹੋਗੇ। ਇੱਧਰ ਵੇਖ, ਦਿਖਾ ਕਿਤੇ ਮੱਖੀ ਦਿਖਾ ਮੈਨੂੰ ਯਾਰ, ਹੈਗੀ ਆ।
ਪੂਰੀ ਧੂਹ ਧਾਪ ਲਾਈ ਆ ਗਿਆ ਇੱਧਰ ਤੇਰਾ ਬਾਈ ਲਾ ਬਣਾਈ ਜਾਂਦਾ।
ਇੱਧਰ ਦਿਖਾ ਦੇ ਮੈਨੂੰ ਜੂਸ ਤੇ ਜੂਸ ਦੀ ਸਫਾਈ ਦਿਖਾ ਦੇ ਇੱਧਰ। ਹੈ ਨਹੀਂ ਸਫਾਈ, ਦੱਸ ਫਿਰ।
ਹੁਣ ਜੂਸ ਪੀਏਗਾ?
ਮੈਂ ਪਿਆਉਂਗਾ, ਪਰ ਪਹਿਲਾਂ ਤਾਂ ਇਹ ਗੱਲ ਦੱਸ ਵੀ ਹੁਣ ਮੈਨੂੰ ਦਿਖਾਉਂਦਾ
ਵੀਡੀਓ ਵੀਡੀਓ ਮੈਂ ਤੇਰੀ ਪਾਉਂਗਾ, ਪਿੰਡ ਦਿਖਾਉਂਗਾ ਵੀ ਜਾ ਕੇ ਆਪਣੇ ਪਿੰਡ ਦਾ ਬੰਦਾ ਆ ਜਾ ਵੜਿਆ ਉੱਥੇ, ਪੈਸੇ ਵੀ ਕਮਾ ਰਿਹਾ ਤੇ ਸਫਾਈ ਵੀ ਪੂਰੀ ਆ।
ਪਾ ਦੀ ਯਾਰ, ਪਾ ਦੀ, ਮੈਨੂੰ ਮੈਨੂੰ ਕੋਈ ਦੁੱਖ ਨਹੀਂ। ਤੂੰ ਐ ਕਰ, ਮੈਂ ਬਾਈ ਤੂੰ ਗਾਹਕ, ਮੈਂ ਨਵੇਂ ਮੁੰਡਿਆਂ ਨੂੰ ਯਾਰ ਤੈਨੂੰ ਕਹਿ ਕਹਿ ਤਾਂ ਦਿੱਤਾ, ਹੋਰ ਮੈਂ ਕੀ ਕਹਦਾ ਬਾਈ ਯਾਰ, ਮੈਂ ਕੰਮ ਕਰੀ ਨਾ, ਤੂੰ ਨਵੇਂ ਮੁੰਡੇ ਕੰਮ ਕਰ ਲੈਣਾ ਕਰੇ ਉਹ ਤਾਂ ਸਹੀ ਕੁਛ।
ਤੇ ਜਵਾਂ ਮੁੰਡਿਆਂ ਨੂੰ ਕੀ ਕਹਿਣਾ ਚਾਹਣਾ ਤੂੰ? ਮੈਂ ਚੱਲ ਤੂੰ ਦੱਸ ਦੇ ਮੈਨੂੰ ਤੂੰ ਕੀ ਕਹਿਣਾ। ਠੀਕ ਆ, ਹੋ ਜਾ,
ਮੈਂ ਖੁਸ਼ ਹਾਂ, ਤੂੰ ਆ ਬੰਦ ਕਰ, ਪੀਣਾ ਜੂਸ?
ਪਿਆਏਗਾ?
ਉਹ ਯਾਰ ਪਿਆਉਂਗਾ, ਪਹਿਲਾਂ ਬੰਦ ਕਰ ਉਹਨੂੰ
ਚੰਗਾ ਚੰਗਾ। ਲੈ ਬਈ ਮੁੰਡਾ ਮਸਾਂ ਬਣਾਇਆ, ਗੁੱਸੇ ਹੋ ਜਾਂਦਾ, ਪਰ ਘਰਦੇ ਇਹਨੂੰ ਭਾਲਦੇ ਸੀਗੇ ਬਈ ਮੁੰਡਾ ਸਾਡਾ ਬਾਹਰ ਉੱਠ ਗਿਆ, ਕਿਤੇ ਉੱਠ ਗਿਆ, ਪਰ ਇਹਨੇ ਕੰਮ ਚਲਾਇਆ ਆਹ ਜੂਸ ਬਾਰ ਦਾ ਤੇ ਠੀਕ ਆ ਕੰਮ ਕੁੱਲ ਮਿਲਾ ਕੇ।
ਬਾਈ ਯਾਰ, ਜਾ ਪਾਣੀ ਬੰਦ ਕਰ।
ਜਾਣਾ ਬਈ ਜਾਣਾ।